ਪਾਣੀਆਂ ਦੇ ਵਿੱਚ ਡੁੱਬ ਰਹੇ ਪੰਜਾਬ ਦੇ ਲੋਕਾਂ ਨੂੰ ਇੱਕ ਗੱਲ ਵੀ ਯਾਦ ਰੱਖਣੀ ਚਾਹੀਦੀ ਹੈ ਕਿ ਪੰਜਾਬ ਦੇ ਵਿੱਚ ਡੋਬਣ ਦਾ ਕਾਰਨ ਕੁਝ ਕੁ ਸਰਕਾਰਾਂ ਦੇ ਬੰਦੇ ਨੇ, ਏਜੰਸੀਆਂ ਦੇ ਬੰਦੇ ਨੇ, ਜਾਂ ਕਿਹੜੇ ਲੋਕ ਨੇ ਜਿਨ੍ਹਾਂ ਨੇ ਜਾਣ ਬੁੱਝ ਕੇ ਪੰਜਾਬ ਨੂੰ ਡੋਬਿਆ, ਪਾਣੀ ਦੇ ਵਿੱਚ ਡੋਬਿਆ, ਜਾਂ ਬਿਨਾਂ ਦੱਸੇ ਕਿਉਂ ਨਹੀਂ ਲੋਕਾਂ ਨੂੰ ਉਠਾ ਦਿੱਤਾ ਗਿਆ ਪਹਿਲਾਂ ਕਿ ਵੀ ਪਾਣੀ ਛੱਡਿਆ ਜਾ ਸਕਦਾ 4 ਦਿਨ ਬਾਅਦ, 5 ਦਿਨ ਬਾਅਦ, ਤੁਸੀਂ ਆਪਣੇ ਬੱਚੇ, ਆਪਣਾ ਰਾਸ਼ਨ ਪਾਣੀ, ਆਪਣੇ ਘਰਾਂ ਦੀ ਚੰਗੀ ਤਰ੍ਹਾਂ ਸੰਭਾਲ ਕਰ ਲਓ। ਤੇ ਕਿਉਂਕਿ ਜਦੋਂ ਬਰਸਾਤਾਂ ਹੁੰਦੀਆਂ ਨੇ ਤਾਂ ਉਦੋਂ ਜੇ ਪਾਣੀ ਵਧਣ ਦਾ ਚਾਂਸਸ ਬਣਦਾ ਸੀ ਤਾਂ ਸਰਕਾਰਾਂ ਨੂੰ ਚਾਹੀਦਾ ਸੀ ਕਿ ਉਹ ਕੁਝ ਦਿਨ ਪਹਿਲਾਂ ਅਨਾਉਂਸਮੈਂਟ ਕਰਦੀ ਕਿ ਇਸ ਇਸ ਇਲਾਕੇ ਵਿੱਚ ਪਾਣੀ ਛੱਡਿਆ ਜਾਵੇਗਾ। ਅਕਸਰ ਕੀ ਵੇਖਿਆ ਜਾਂਦਾ ਕਿ ਸਰਕਾਰਾਂ ਅਕਸਰ ਅਚਾਨਕ ਰਾਤ ਨੂੰ ਪਾਣੀ ਛੱਡ ਦਿੰਦੀਆਂ ਨੇ। ਲੋਕ ਰਾਤ ਨੂੰ ਸੁੱਤੇ ਹੁੰਦੇ ਨੇ ਆਪੋ ਆਪਣੇ ਘਰਾਂ 'ਚ, ਉਹਨਾਂ ਦੇ ਪਸ਼ੂ ਬੱਝੇ ਹੁੰਦੇ ਕਿੱਲਿਆਂ ਦੇ ਨਾਲ, ਉਹਨਾਂ ਦਾ ਜਿਹੜਾ ਖਾਣ ਪੀਣ ਦਾ ਸਮਾਨ ਹੁੰਦਾ ਉਹ ਧਰਤੀ ਤੇ ਪਿਆ ਹੁੰਦਾ। ਕਹਿਣ ਤੋਂ ਭਾਵ ਕਿ ਉਹਨਾਂ ਦੇ ਅੰਦਰ ਕੋਈ ਡਰ ਨਹੀਂ ਹੁੰਦਾ, ਜਿਸ ਕਰਕੇ ਉਹ ਵਿਚਾਰੇ ਆਰਾਮ ਨਾਲ ਸੁੱਤੇ ਹੁੰਦੇ ਨੇ। ਲੇਕਿਨ ਸਰਕਾਰਾਂ ਅਚਾਨਕ ਪਾਣੀ ਛੱਡ ਦਿੰਦੀਆਂ ਨੇ ਜਾਂ ਛਡਵਾ ਦਿੰਦੀਆਂ ਨੇ, ਤਾਂ ਫਿਰ ਉਹ ਪਾਣੀ 10-10, 20-20 ਫੁੱਟ ਜਿਹੜਾ ਉਹ ਘਰਾਂ 'ਚ ਵੜ ਜਾਂਦਾ, ਘਰਾਂ ਦਾ ਰਾਸ਼ਨ ਸਾਰਾ ਖਰਾਬ ਹੋ ਜਾਂਦਾ, ਉਹਨਾਂ ਦੇ ਜਿਹੜੇ ਕੱਪੜੇ ਹੁੰਦੇ ਨੇ, ਜਿਵੇਂ ਮੰਨ ਲਓ ਕਿ ਪੇਟੀਆਂ ਤੱਕ ਪਾਣੀ ਵੜ ਜਾਂਦਾ ਆ, ਉਹਨਾਂ ਦੀ ਰਸੋਈ ਦਾ ਸਮਾਨ ਸਾਰਾ ਉਹ ਸਾਰਾ ਮਿੱਟੀ 'ਚ ਮਿਲ ਜਾਂਦਾ, ਪਸ਼ੂ ਡੁੱਬ ਕੇ ਮਰ ਜਾਂਦੇ ਨੇ ਕਿੱਲਿਆਂ ਨਾਲ ਬੱਝੇ ਹੋਏ, ਹਫੜਾ ਦਫੜੀ ਮੱਚ ਜਾਂਦੀ ਆ। ਇਹ ਕਿਹਦੀ ਸੋਚ ਹੋਈ ਆ? ਕਾਹਦਾ ਮਤਲਬ ਸਿਆਣਪਨ ਕਿਹਾ ਜਾ ਸਕਦਾ? ਇਹ ਸਰਕਾਰਾਂ ਦੀ ਨਿਕੰਮੀ ਸੋਚ ਕਹੀ ਜਾ ਸਕਦੀ ਆ ਕਿ ਸਰਕਾਰਾਂ ਜਾਣ ਬੁੱਝ ਕੇ ਇੰਜ ਕਰਦੀਆਂ ਨੇ। ਪਤਾ ਤਾਂ ਅਗਲੇ ਦਿਨ ਵੀ ਲੱਗ ਹੀ ਜਾਣਾ ਹੁੰਦਾ ਕਿ ਪਾਣੀ ਆ ਗਿਆ, ਕਿ ਪਾਣੀ ਦੇ ਨਾਲ ਇੰਨਾ ਨੁਕਸਾਨ ਹੋ ਗਿਆ। ਕੀ ਸਰਕਾਰ ਆਪਣੀ ਜ਼ਿੰਮੇਵਾਰੀ ਸਮਝਦਿਆਂ ਹੋਇਆਂ, ਸਮਾਂ ਰਹਿੰਦਿਆਂ ਵੀ ਡੈਮਾਂ 'ਚੋਂ ਪਾਣੀ ਨਹੀਂ ਪਹਿਲਾਂ ਕੱਢ ਸਕਦੀ? ਕਿੰਨਾ ਸਮਾਂ ਹੁੰਦਾ ਸਰਕਾਰ ਦੇ ਕੋਲ। ਹੁਣ ਤਾਂ ਮਤਲਬ ਟੈਕਨੋਲੋਜੀ ਇੰਨੀ ਜ਼ਿਆਦਾ ਫਾਸਟ ਹੋ ਗਈ ਹੈ ਕਿ ਹਫ਼ਤਾ ਹਫ਼ਤਾ, ਦੋ ਦੋ ਹਫ਼ਤੇ, ਮਹੀਨਾ ਮਹੀਨਾ ਪਹਿਲਾਂ ਪਤਾ ਲੱਗ ਜਾਂਦਾ ਕਿ ਆਹ ਚੀਜ਼ ਵਾਪਰ ਸਕਦੀ ਆ। ਤੇ ਜਦੋਂ ਪਤਾ ਵਾਪਰ ਸਕਦੀ ਆ ਤੇ ਫਿਰ ਪਾਣੀ ਪਹਿਲਾਂ ਹੀ ਕੱਢਿਆ ਜਾਂਦਾ ਤਾਂ ਕਿੰਨਾ ਚੰਗਾ ਸੀ। ਅੱਜ ਕਿੰਨੇ ਲੋਕ ਬੇਘਰ ਹੋ ਗਏ ਨੇ, ਕਿੰਨੇ ਲੋਕਾਂ ਦੇ ਬੱਚੇ, ਪਰਿਵਾਰ ਇੰਨੇ ਮਤਲਬ ਸਹਿਮ ਦੇ ਹਾਲਾਤਾਂ ਵਿੱਚ ਵੱਧ ਫੁੱਲ ਰਹੇ ਨੇ, ਕਿੰਨੇ ਲੋਕੀ ਰੋਟੀ ਖਾਣ ਤੋਂ, ਬਿਮਾਰੀਆਂ ਤੋਂ, ਕਿਵੇਂ ਮਤਲਬ ਉਹਨਾਂ ਦੀ ਜ਼ਿੰਦਗੀ ਟਫ ਹੋਈ ਪਈ ਆ। ਮੈਂ ਸਮਝਦਾ ਸਰਕਾਰਾਂ ਦੀ ਬਹੁਤ ਵੱਡੀ ਗਲਤੀ ਆ। ਇਹ ਦਿਨ ਤਾਂ ਨਿਕਲ ਹੀ ਜਾਣੇ ਨੇ। ਭੈਣ ਭਰਾ ਸਾਰੇ ਇੱਕ ਦੂਜੇ ਦੀ ਬਾਂਹ ਫੜਦੇ ਪਏ ਨੇ ਆਪਣੇ ਆਪਣੇ ਲੈਵਲ ਤੇ। ਕੋਈ ਲੰਗਰ ਦੀ ਸੇਵਾ ਕਰ ਰਿਹਾ, ਕੋਈ ਪਾਣੀ ਦੀ ਸੇਵਾ ਕਰ ਰਿਹਾ, ਕੋਈ ਤੂੜੀ ਦੀ ਸੇਵਾ ਕਰ ਰਿਹਾ। ਇਹ ਬਾਬੇ ਨਾਨਕ ਦੀ ਧਰਤੀ ਹੀ ਇੱਕ ਅਜਿਹੀ ਧਰਤੀ ਆ ਜਿੱਥੇ ਮਨੁੱਖਤਾ ਦੀ ਸੇਵਾ ਕਰਨ ਨੂੰ ਬੜੀ ਤਰਜੀਹ ਦਿੱਤੀ ਜਾਂਦੀ, ਜੋ ਬਾਬੇ ਨਾਨਕ ਨੇ ਸਿਖਾਈ ਆ। ਹਰ ਇੱਕ ਨੂੰ ਕਰਨੀ ਚਾਹੀਦੀ ਹੈ, ਜਿੰਨੀ ਵੀ ਹੋ ਸਕਦੀ ਹੋਵੇ। ਜ਼ਰੂਰੀ ਨਹੀਂ ਹੈ ਕਿ ਆਪਾਂ ਸਾਹਮਣੇ ਆ ਕੇ ਹੀ ਕਰਨੀ। ਤੁਸੀਂ ਇੱਕ ਪਰਿਵਾਰ ਦੀ, ਦੋ ਪਰਿਵਾਰ ਦੀ, ਤਿੰਨ ਪਰਿਵਾਰ ਦੀ ਸੇਵਾ ਕਰ ਦਿੰਦੇ ਹੋ, ਪਰ ਨਾਲ ਬੇਨਤੀ ਵੀ ਆ ਕਿ ਜਿਹੜਾ ਪਰਿਵਾਰ ਸੇਵਾ ਲੈ ਲੈਂਦਾ ਆ, ਇਸ ਔਖੀ ਘੜੀ ਦੇ ਵਿੱਚ ਉਹ ਦੁਬਾਰਾ ਨਾ ਲਵੇ, ਕਿਉਂਕਿ ਉਹ ਕਿਸੇ ਦਾ ਹੱਕ ਨਾ ਮਾਰੇ। ਹੁਣ ਜਿਹੜਾ ਕੋਈ ਭੈਣ ਭਰਾ ਸੇਵਾ ਕਰਨ ਜਾਊਗਾ, ਉਹਨੂੰ ਥੋੜ੍ਹਾ ਪਤਾ ਹੋਣਾ ਕਿ ਪਹਿਲਾਂ ਕੋਈ ਸੇਵਾ ਹੋ ਚੁੱਕੀ ਆ। ਕਿਰਪਾ ਕਰਕੇ ਇਸ ਚੀਜ਼ ਤੋਂ ਵੀ ਬਚਿਆ ਜਾਣਾ ਚਾਹੀਦਾ ਜਿਹੜਾ ਇੱਕਾ ਦੁੱਕਾ ਕੋਈ ਕੰਮ ਕਰਦਾ ਆ। ਬਾਕੀ ਸਰਕਾਰਾਂ ਤੋਂ ਤੁਸੀਂ ਸਵਾਲ ਜ਼ਰੂਰ ਕਰਨਾ ਕਿ ਭਈ ਤੁਸੀਂ ਸਾਨੂੰ 5-7 ਦਿਨ ਪਹਿਲਾਂ ਕਿਉਂ ਨਹੀਂ ਅਲਟੀਮੇਟਮ ਦਿੰਦੇ ਕਿ ਅਸੀਂ ਆਪਣੇ ਘਰਾਂ ਦਾ ਪ੍ਰਬੰਧ ਕਰ ਲਈਏ। ਮੈਂ ਤੁਹਾਡਾ ਆਪਣਾ principal Bachittar Singh Tarsikka. ਸਾਰੇ ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਨੂੰ ਸਾਰਿਆਂ ਨੂੰ ਇਸ ਦੁੱਖ ਦੀ ਘੜੀ ਚੋਂ ਬਾਹਰ ਕੱਢੇ।